ਹਾਲੇਲੂਇਆ। ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਜੀ ਦੀ। ਤੇ ਆਓ ਅਸੀਂ ਹੁਣ ਰਾਤ ਦੇ ਸਮੇਂ ਦੇ ਲਈ ਪ੍ਰਾਰਥਨਾ ਦੇ ਵਿੱਚ ਜਾਈਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ। ਹੇ ਸੱਚੇ ਤੇ ਸਾਮਰਥੀ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ ਜੀ, ਇਸ ਸੁੰਦਰ ਸਮੇਂ ਲਈ ਜਿਹੜਾ ਤੁਸੀਂ ਸਾਨੂੰ ਬਖਸ਼ਿਆ ਖੁਦਾਵੰਦ। ਇਸ ਰਾਤ ਦੇ ਸਮੇਂ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਪ੍ਰਭੂ ਜੀ, ਇਹ ਤੁਸੀਂ ਸਾਡੇ ਲਈ ਠਹਿਰਾਇਆ ਤਾਂ ਕਿ ਅਸੀਂ ਤੁਹਾਡੀ ਮਹਿਮਾ, ਸਤੁਤੀ ਤੇ ਆਰਾਧਨਾ ਕਰ ਸਕੀਏ। ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਦਿਲ ਦੀਆਂ ਗਹਿਰਾਈਆਂ ਤੋਂ, ਤੇ ਅਸੀਂ ਇਸ ਜੀਵਨ ਲਈ, ਇਸ ਚੱਲਦੇ ਸਾਹਾਂ ਲਈ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਸੁਰੱਖਿਅਤ ਰੱਖਿਆ ਪ੍ਰਭੂ ਜੀ, ਸਾਨੂੰ ਜਿਉਂਦਿਆਂ ਦੀ ਧਰਤੀ ਤੇ ਜਿਉਂਦੇ ਰੱਖਿਆ। ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੇ ਪਿਤਾ ਪਰਮੇਸ਼ਰ, ਅਸੀਂ ਆਪ ਜੀ ਦੇ ਇਕਲੌਤੇ ਪੁੱਤਰ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਝੁਕ ਜਾਂਦੇ ਹਾਂ ਤੇ ਖੁਦਾਵੰਦ, ਅਸੀਂ ਤੁਹਾਨੂੰ ਪੁਕਾਰਦੇ ਹਾਂ, ਕਿਉਂਕਿ ਤੁਹਾਡੇ ਵਚਨ ਦੇ ਵਿੱਚ ਲਿਖਿਆ ਕਿ ਤੂੰ ਮੈਨੂੰ ਪੁਕਾਰ ਤੇ ਮੈਂ ਤੈਨੂੰ ਉੱਤਰ ਦੇਵਾਂਗਾ। ਤੇ ਪਿਤਾ ਪਰਮੇਸ਼ਰ, ਅਸੀਂ ਤੁਹਾਨੂੰ ਪੁਕਾਰਦੇ ਹਾਂ ਅਤੇ ਸਾਡੀ ਪ੍ਰਾਰਥਨਾ ਵੱਲ ਕੰਨ ਲਾਓ ਪ੍ਰਭੂ ਜੀ। ਅਤੇ ਪਿਤਾ, ਅਸੀਂ ਪ੍ਰਾਰਥਨਾ ਕਰਦੇ ਹਾਂ ਉਹਨਾਂ ਲੋਕਾਂ ਵਾਸਤੇ ਜਿਹੜੇ ਦੁੱਖਾਂ 'ਚ ਨੇ, ਪਰੇਸ਼ਾਨੀਆਂ 'ਚ ਨੇ ਪ੍ਰਭੂ ਜੀ, ਜਿਨ੍ਹਾਂ ਨੂੰ ਨੀਂਦ ਨਹੀਂ ਆ ਰਹੀ ਪ੍ਰਭੂ, ਜਿਨ੍ਹਾਂ ਨੂੰ ਟੈਨਸ਼ਨਾਂ ਨੇ ਪ੍ਰਭੂ, ਉਹਨਾਂ ਲਈ ਪ੍ਰਾਰਥਨਾ ਕਰਦੇ ਹਾਂ ਕਿ ਉਹ ਅੱਜ ਰਾਤ ਮਿੱਠੀ ਨੀਂਦ ਸੌਣ, ਉਹਨਾਂ ਦੀਆਂ ਸਾਰੀਆਂ ਟੈਨਸ਼ਨਾਂ, ਪਰੇਸ਼ਾਨੀਆਂ, ਸਭ ਦੁੱਖਾਂ ਤੋਂ ਪ੍ਰਭੂ ਜੀ ਆਜ਼ਾਦ ਹੋ ਜਾਣ, ਉਹਨਾਂ ਨੂੰ ਗਹਿਰੀ ਨੀਂਦ ਆਵੇ ਪ੍ਰਭੂ। ਤੁਹਾਡਾ ਪਾਕ ਪਵਿੱਤਰ ਆਤਮਾ ਉਹਨਾਂ ਦੀ ਅਗਵਾਈ ਕਰੇ ਪ੍ਰਭੂ ਜੀ, ਕਿਉਂਕਿ ਤੁਹਾਡਾ ਵਚਨ ਕਹਿੰਦਾ ਹੈ ਕਿ ਤੁਸੀਂ ਸਾਨੂੰ ਦਲੇਰੀ ਦਾ ਆਤਮਾ ਦਿੱਤਾ, ਸੰਜਮ ਦਾ ਆਤਮਾ ਦਿੱਤਾ, ਪਿਆਰ ਦਾ ਆਤਮਾ ਦਿੱਤਾ ਪ੍ਰਭੂ ਜੀ, ਤਾਂ ਸਾਰੇ ਡਰ, ਸਾਰੀਆਂ ਚਿੰਤਾਵਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਚਲੀਆਂ ਜਾਣ। ਅਤੇ ਪਿਤਾ ਪਰਮੇਸ਼ਰ, ਅਸੀਂ ਉਹਨਾਂ ਲੋਕਾਂ ਵਾਸਤੇ ਪ੍ਰਾਰਥਨਾ ਕਰਦੇ ਹਾਂ ਪ੍ਰਭੂ, ਉਹਨਾਂ ਬੱਚਿਆਂ ਵਾਸਤੇ ਪ੍ਰਾਰਥਨਾ ਕਰਦੇ ਹਾਂ ਜਿਨ੍ਹਾਂ ਨੂੰ ਡਰਾਵਣੇ ਸੁਪਨੇ ਆਉਂਦੇ ਨੇ, ਜਿਹੜੇ ਰਾਤ ਨੂੰ ਸੌਂ ਨਹੀਂ ਪਾਉਂਦੇ, ਜਾਂ ਦੁਸ਼ਟ ਦੀਆਂ ਆਤਮਾਵਾਂ ਜਿਨ੍ਹਾਂ ਨੂੰ ਤੰਗ ਕਰਦੀਆਂ ਨੇ, ਜਿਹੜੇ ਵੈਰੀ ਦੀਆਂ ਯੋਜਨਾਵਾਂ ਜਿਨ੍ਹਾਂ ਨੂੰ ਰਾਤ ਦੇ ਸਮੇਂ ਤੰਗ ਕਰਦੀਆਂ ਨੇ, ਰਾਤ ਦੇ ਸਮੇਂ ਸੁਪਨਿਆਂ ਦੇ ਦੁਆਰਾ ਤੰਗ ਕਰਦੀਆਂ ਨੇ। ਪਿਤਾ ਪਰਮੇਸ਼ਰ, ਮੈਂ ਉਹਨਾਂ ਵੈਰੀ ਦੀਆਂ ਤਾਕਤਾਂ ਨੂੰ ਉਜਾੜਾਂ ਦੇ ਵਿੱਚ ਬੰਨ੍ਹ ਦਿੰਦੀ ਹਾਂ, ਸੁੱਕੀਆਂ ਥਾਵਾਂ ਦੇ ਵਿੱਚ ਬੰਨ੍ਹ ਦਿੰਦੀ ਹਾਂ, ਕਿਉਂਕਿ ਪਿਤਾ ਪਰਮੇਸ਼ਰ, ਤੁਸੀਂ ਮੈਨੂੰ ਇਹ ਅਧਿਕਾਰ ਦਿੱਤਾ, ਤੁਸੀਂ ਮੈਨੂੰ ਨਹੀਂ, ਤੁਸੀਂ ਸਾਰਿਆਂ ਨੂੰ ਹੀ ਇਹ ਅਧਿਕਾਰ ਦਿੱਤਾ। ਤੁਹਾਡੇ ਵਚਨ ਦੇ ਵਿੱਚ ਲਿਖਿਆ ਕਿ ਜੋ ਕੁਝ ਤੂੰ ਧਰਤੀ ਤੇ ਬੰਨ੍ਹੇਗਾ, ਮੈਂ ਉਜਾੜਾਂ ਦੇ ਵਿੱਚ ਬੰਨ੍ਹ ਦੂੰਗਾ, ਤੇ ਤੂੰ ਜੋ ਕੁਝ ਤੂੰ ਧਰਤੀ ਤੋਂ ਖੋਲ੍ਹੇਗਾ, ਮੈਂ ਸਵਰਗਾਂ ਦੇ ਵਿੱਚ ਖੋਲ੍ਹ ਦੇਵਾਂਗਾ। ਤੇ ਪਿਤਾ ਪਰਮੇਸ਼ਰ, ਮੈਂ ਇਹਨਾਂ ਵੈਰੀ ਦੀਆਂ ਤਾਕਤਾਂ ਨੂੰ ਜਿਹੜੀਆਂ ਸੁਪਨਿਆਂ ਦੇ ਦੁਆਰਾ ਤੰਗ ਕਰਦੀਆਂ ਜਾਂ ਰਾਤ ਦੇ ਸਮੇਂ ਆਉਂਦੀਆਂ ਨੇ, ਪਿਤਾ ਪਰਮੇਸ਼ਰ, ਇਹਨਾਂ ਨੂੰ ਡਾਂਟ ਦਿੰਦੀ ਹਾਂ, ਚਲੇ ਜਾਓ ਯਿਸੂ ਮਸੀਹ ਦੇ ਨਾਮ ਵਿੱਚ। ਅਤੇ ਪਿਤਾ ਪਰਮੇਸ਼ਰ, ਇਹਨਾਂ ਨੂੰ ਮੈਂ ਸੁੱਕੀਆਂ ਥਾਵਾਂ ਦੇ ਵਿੱਚ, ਉਜਾੜ ਥਾਵਾਂ ਦੇ ਵਿੱਚ ਬੰਨ੍ਹ ਦਿੰਦੀ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਅਤੇ ਪਿਤਾ, ਇਹਨਾਂ ਬੱਚਿਆਂ ਦੀਆਂ ਆਸ਼ੀਸ਼ਾਂ ਤੇ ਬਰਕਤਾਂ ਨੂੰ ਪ੍ਰਭੂ ਤੁਹਾਡੇ ਹੱਥਾਂ ਵਿੱਚੋਂ, ਤੁਹਾਡੇ ਸਵਰਗਾਂ ਦੇ ਵਿੱਚੋਂ ਖੋਲ੍ਹ ਦਿੰਦੀ ਹਾਂ ਪ੍ਰਭੂ ਜੀ, ਕਿਉਂਕਿ ਤੁਸੀਂ ਸਾਨੂੰ ਇਹ ਅਧਿਕਾਰ ਦਿੱਤਾ ਹੈ। ਤਾਂ ਪਿਤਾ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਹਾਂ ਪਿਤਾ, ਤੁਹਾਡਾ ਪਵਿੱਤਰ ਆਤਮਾ ਰਾਤ ਦੇ ਸਮੇਂ ਇਹਨਾਂ ਬੱਚਿਆਂ ਦੀ ਅਗਵਾਈ ਕਰੇ ਪ੍ਰਭੂ। ਤੁਹਾਡੇ ਲਹੂ ਦਾ ਵਾੜਾ, ਤੁਹਾਡੇ ਸਵਰਗਦੂਤਾਂ ਦਾ ਵਾੜਾ ਕਰਦੇ ਨੇ ਇਹਨਾਂ ਦੇ ਘਰਾਂ ਪਰਿਵਾਰਾਂ ਤੇ ਪ੍ਰਭੂ ਜੀ। ਜਿੰਨੇ ਵੀ ਲੋਕ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਪ੍ਰਭੂ ਜੀ, ਉਹ ਇੱਕ ਨਵੀਂ ਤੇ ਆਨੰਦਿਤ ਸਵੇਰ ਦਾ ਆਨੰਦ ਲੈ ਪਾਉਣ। ਅਤੇ ਪ੍ਰਭੂ ਜੀ, ਆਪਣੇ ਵਚਨਾਂ ਦੇ ਗਹਿਰੇ ਭੇਦਾਂ ਨੂੰ ਆਪਣੇ ਬੱਚਿਆਂ ਤੇ ਪ੍ਰਗਟ ਕਰੋ, ਤਾਂ ਕਿ ਪਿਤਾ ਪਰਮੇਸ਼ਰ, ਤੁਹਾਡੇ ਵਚਨ ਦੇ ਦੁਆਰਾ ਇਹ ਬੱਚੇ ਬਚਾਏ ਜਾਣ, ਤੁਹਾਡੇ ਆਤਮਿਕ ਫਲਾਂ ਨਾਲ ਭਰਪੂਰ ਹੋ ਜਾਣ ਅਤੇ ਤੁਹਾਡੇ ਸਵਰਗ ਰਾਜ ਲਈ ਤਿਆਰ ਹੋ ਜਾਣ। ਅਤੇ ਮੈਂ ਪਿਤਾ ਪਰਮੇਸ਼ਰ ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣਿਆ ਅਤੇ ਮਨਜ਼ੂਰ ਕਰ ਲਿਆ। ਪ੍ਰਭੂ ਯਿਸੂ ਮਸੀਹ ਜੀ ਦੇ ਪਾਕ ਤੇ ਸਾਮਰਥੀ ਨਾਂ ਦੇ ਵਿੱਚ ਪਿਤਾ ਪਰਮੇਸ਼ਰ ਪਾਸੋਂ ਮੰਗ ਲੈਂਦੇ ਹਾਂ, ਆਮੀਨ।